ਪੇਸ਼ ਹੈ ਬਿੰਦਰ ਬਸਰਾ ਦੀ ਕਹਾਣੀ ਆਪੋ ਆਪਣੇ ਮੋਰਚੇ। ਮੇਰੇ ਲਈ ਸਭ ਤੋਂ ਔਖਾ ਕੰਮ ਸਿਰ ਆ ਪਿਆ ਸੀ। ਜਾਣਾ ਹੀ ਪੈਣਾ ਸੀ। ਸਬੱਬੀਂ ਛੁੱਟੀ ਸੀ। ਘਰਵਾਲੀ ਨੂੰ ਲੈ ਕੇ ਉਹਦੇ ਨਾਨਕੀਂ ਪਹੁੰਚਿਆ। ਉਹ ਵਿਹੜੇ 'ਚ ਬੈਠੀ ਜਨਾਨੀਆਂ ਕੋਲ ਜਾ ਰੁਕੀ ਤਾਂ ਮੈਂ ਹੋਰ ਆਏ ਸਕੇ ਸੰਬੰਧੀਆਂ ਤੇ ਰਿਸ਼ਤੇਦਾਰਾਂ ਕੋਲ ਚੁਬਾਰੇ ਚੜ੍ਹ ਗਿਆ। ਛੋਟਾ ਤੇ ਗੱਭਲਾ ਮਾਮਾ ਵੀ ਗੰਗਾ ਨਗਰੋਂ ਆਏ ਹੋਏ ਸੀ। ਆਉਣ ਵਾਲੇ ਅਫਸੋਸ ਕਰਦੇ, ਪੰਜ ਦਸ ਮਿੰਟ ਬੈਠਦੇ, ਮੁੜ ਜਾਂਦੇ। ਪਤਾ ਲੱਗਾ ਵੱਡਾ ਮਾਮਾ ਅੱਜ ਹੀ ਸ਼ਹਿਰੋਂ ਇੰਗਲੈਂਡ ਅੰਬੈਸੀ ਤੋਂ ਆਇਆ, ਕੋਰੀਅਰ ਲੈਣ ਗਏ ਸਨ, ਅਜੇ ਮੁੜੇ ਨਹੀਂ ਸੀ। ਸਾਡੇ ਪਹੁੰਚਣ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਉਹ ਘਰੋਂ ਨਿਕਲੇ ਸੀ। ਇੰਗਲੈਂਡੀਏ ਭਾਣਜੇ ਦੀ ਮੌਤ ਦਾ ਗਮ ਤਾਂ ਸਭ ਨੂੰ ਸੀ, ਪਰ ਅੱਜ ਉਹਦੇ ਸੰਸਕਾਰ ਉੱਤੇ ਜਾਣ ਲਈ ਵੀਜ਼ਾ ਲੱਗਣ ਨਾ ਲੱਗਣ ਬਾਰੇ ਚਿੰਤਾ ਵੱਧ ਸੀ। ਹਰ ਕੋਈ ਆਪੋ ਆਪਣੇ ਢੰਗ ਨਾਲ ਕਿਆਸ ਲਾ ਰਿਹਾ ਸੀ। ਸਭ ਦੀਆਂ ਗੱਲਾਂ ਉਹਨਾਂ ਦੇ ਮਨ ਦੀ ਦੱਸ ਪਾ ਰਹੀਆਂ ਸੀ। ਗੱਲਾਂ ਸੁਣ ਕਦੇ ਲੱਗਦਾ ਜਿਵੇਂ ਸਾਰੇ ਹੀ ਫਿਕਰਮੰਦ ਹੋਣ ਤੇ ਕਦੇ ਲੱਗਦਾ ਕਿਸੇ ਨੂੰ ਇਸ ਨਾਲ ਕੋਈ ਬਹੁਤਾ ਵਾਸਤਾ ਹੀ ਨਹੀਂ, ਬਸ ਐਵੇਂ ਟਾਈਮ ਪਾਸ ਕਰਨ ਲਈ ਗੱਲਾਂ ਕਰ ਰਹੇ ਸਨ। ਗੱਭਰੂ ਭਾਣਜੇ ਦੇ ਸੰਸਕਾਰ ਉੱਤੇ ਜਾਣ ਲਈ ਵੀਜ਼ੇ ਦੇ ਵੱਡੇ ਆਧਾਰ ਨੂੰ ਵੀ ਅੰਬੈਸੀ ਕਿਤੇ ਰੱਦ ਨਾ ਕਰ ਦੇਵੇ, ਇਕੱਠ 'ਚੋਂ ਕਿਸੇ ਨੇ ਫਿਕਰ ਕੀਤਾ। ਫੇਰ ਕੋਈ ਹੋਰ ਕਹਿਣ ਲੱਗਾ, ਸ਼ਿੰਬੋ ਦੀ ਵੱਡੀ ਕੁੜੀ ਦੇ ਵਿਆਹ ਵੇਲੇ ਵੀ ਪੂਰਾ ਯਕੀਨ ਸੀ, ਪਰ ਨਹੀਂ ਸੀ ਲੱਗਾ। ਦਿੱਲੀਓਂ ਧੱਕੇ ਖਾ ਕੇ ਮੁੜ ਆਏ ਸੀ ਉਦੋਂ। ਮੈਂ ਵੀ ਨਾਲ ਗਿਆ ਸੀ ਇਹਨਾਂ ਦੇ। ਇੱਕ ਤਾਂ ਉਦੋਂ ਵੀਜ਼ਾ ਨਾ ਲੱਗਾ, ਦੂਜਾ ਉੱਤੋਂ ਲੱਗੀ ਝੜੀ ਰੁਕਣ ਦਾ ਨਾਂ ਨਾ ਲਵੇ। ਮਰ ਟੁੱਟ ਕੇ ਵਾਟ ਮੁੱਕੀ ਸੀ ਮਸਾਂ। ਇਹ ਕਿਸੇ ਨੇੜਲੇ ਰਿਸ਼ਤੇਦਾਰ ਦੀ ਚਿੰਤਾ ਬੋਲੀ ਸੀ। ਭਾਣਜੇ ਦੀ ਮੌਤ ਦੇ ਨਾਲੋਂ ਨਾਲ ਵੀਜ਼ੇ ਦੀਆਂ ਗੱਲਾਂ ਵੀ ਚੱਲੀ ਜਾਂਦੀਆਂ ਸੀ। ਸਭ ਦੇ ਹਮਦਰਦੀ ਦੇ ਢੰਗ ਵੀ ਆਪੋ ਆਪਣੇ ਸਨ। ਵਿੱਚ ਵਿਚਾਲੇ ਕੋਈ ਰਾਜਨੀਤੀ ਦੀ ਛੁਰਲੀ ਛੱਡ ਦਿੰਦਾ। ਹਾਥੀ ਦੇਖੋ ਐਤਕੀ ਕੀ ਕਰਦਾ ਫਿਰ, ਕਿਸੇ ਨੇ ਸਵਾਲ ਵਰਗੀ ਗੱਲ ਕੀਤੀ ਸੀ। ਕੋਈ ਹੋਰ ਜਵਾਬ 'ਚ ਬੋਲਿਆ ਸੀ, ਕਸੂਰ ਸਾਰਾ ਆਪਣਿਆਂ ਦਾ ਜਿਹੜੇ ਇਕੱਠੇ ਨਹੀਂ ਹੁੰਦੇ, ਐਵੇਂ ਹੋਰਾਂ ਮਗਰ ਲੱਗ ਤੁਰਦੇ ਨੇ। ਕੁੜੀ ਬੇਗਾਨੇ ਮੁਲਕ 'ਚ ਕਿਹਦੇ ਵੱਲ ਦੇਖਦੀ ਹੋਊ? ਕੌਣ ਦਿੰਦਾ ਹੋਊ ਉਹਨੂੰ ਦਿਲਬਰੀਆਂ? ਨਾਲ ਦਾ ਜੰਮਿਆ ਕੋਲ ਹੋਵੇ ਤਾਂ ਬੰਦੇ ਨੂੰ ਸੌ ਆਸਰਾ ਹੁੰਦਾ। ਤੁਰੀ ਜਾਂਦੀ ਜਨਾਨੀ ਬਾਹਰੋਂ ਗਲੀ 'ਚੋਂ ਵੀਜ਼ਾ ਲੱਗਣ ਨਾ ਲੱਗਣ ਦੀਆਂ ਗੱਲਾਂ ਸੁਣ ਕੇ ਹਮਦਰਦੀ ਜਤਾਉਂਦੀ ਕਹਿਣ ਲੱਗੀ, ਬਥੇਰੀ ਦੌੜ ਭੱਜ ਕੀਤੀ ਐਤਕੀਂ, ਦੇਖੋ ਕੀ ਬਣਦਾ। ਬੈਠੇ ਬੰਦਿਆਂ 'ਚੋਂ ਹੀ ਕਿਸੇ ਨੇ ਗੱਲ ਅੱਗੇ ਤੋਰੀ। ਦੁਪਹਿਰ ਹੋਣ ਵਾਲੀ ਹੋਈ ਤਾਂ ਲੋਕਾਂ ਦੀ ਆਮਦ ਥੋੜ੍ਹੀ ਘਟੀ। ਪਹਿਲਾਂ ਬੈਠੇ ਪਿੰਡ ਦੇ ਬੰਦੇ ਵੀ ਇੱਕ ਇੱਕ ਕਰਕੇ ਤੁਰਨ ਲੱਗ ਪਏ। ਅੱਛਾ ਬਈ, ਮਾੜਾ ਹੋਇਆ ਜੋ ਹੋਇਆ, ਮੈਂ ਜ਼ਰਾ ਮੱਝ ਨੂੰ ਪਾਣੀ ਦਿਖਾ ਆਵਾਂ। ਉੱਠਣ ਵਾਲਾ ਕੋਈ ਸ਼ਰੀਕੇ ਦਾ ਆਦਮੀ ਸੀ।
ਇੱਦਾਂ ਹੀ ਕਰਕੇ ਤਿੰਨ ਚਾਰ ਹੋਰ ਚਲੇ ਗਏ। ਆਖਰ ਅਸੀਂ ਪੰਜ ਜਣੇ ਰਹਿ ਗਏ ਤਾਂ ਇੱਕ ਬਜ਼ੁਰਗ ਪੌੜੀਆਂ ਚੜ੍ਹ ਆਇਆ। ਬੈਠਦੇ ਸਾਰ ਕਹਿਣ ਲੱਗਿਆ, ਹੋਣੀ ਨੂੰ ਕੋਈ ਨਹੀਂ ਟਾਲ ਸਕਿਆ ਅੱਜ ਤੱਕ। ਉਹਦੀ ਗੱਲ ਸੁਣ ਸਾਰੇ ਚੁਕੰਨੇ ਹੋ ਗਏ। ਬੈਠਿਆਂ ਚੋਂ ਇੱਕ ਨੇ ਹਾਮੀ ਭਰੀ ਤੇ ਆਪਣੇ ਨੇੜੇ ਆ ਕੇ ਬੈਠਣ ਲਈ ਇਸ਼ਾਰਾ ਕੀਤਾ। ਫੇਰ ਆਉਣ ਵਾਲੇ ਨੇ ਮੌਤ ਦੀ ਅਟੱਲਤਾ ਦੀ ਕਥਾ ਛੋਹ ਲਈ, ਪੈਗੰਬਰ ਮੂਸਾ ਦੇ ਮੌਤ ਤੋਂ ਭੱਜਣ ਦੀ। ਕਹਿੰਦੇ ਨੇ ਮੂਸਾ ਪੈਗੰਬਰ ਹੋਇਆ, ਉਹਨੂੰ ਕਿਸੇ ਸਿਆਣੇ ਨੇ ਦੱਸਤਾ ਕਿ ਅੱਜ ਤੋਂ ਵੀਹ ਦਿਨਾਂ ਬਾਅਦ ਫਲਾਣੇ ਬੋਹੜ ਹੇਠ ਤੇਰੀ ਮੌਤ ਲਿਖੀ ਏ। ਮੂਸਾ ਨੇ ਸੋਚਿਆ, ਮੈਂ ਇੱਥੇ ਰਹੂੰਗਾ ਹੀ ਨਹੀਂ। ਉਹ ਉੱਥੋਂ ਦੂਰ ਜਾਣ ਲਈ ਪੂਰੇ ਜ਼ੋਰ ਨਾਲ ਕਈ ਦਿਨ ਭੱਜਦਾ ਰਿਹਾ। ਆਖਰ ਥੱਕ ਗਿਆ। ਰਸਤੇ 'ਚ ਇੱਕ ਬੋਹੜ ਨੇੜਲੇ ਤਲਾਅ 'ਚੋਂ ਉਹਨੇ ਪਾਣੀ ਪੀਤਾ। ਥੋੜ੍ਹਾ ਚਿਰ ਉੱਥੇ ਆਰਾਮ ਕਰਨ ਲਈ ਰੁਕ ਗਿਆ। ਉਸ ਨੇ ਸੋਚਿਆ, ਉਹ ਉੱਨੀ ਦਿਨਾਂ ਤੋਂ ਲਗਾਤਾਰ ਦੌੜਦਾ ਆ ਰਿਹਾ, ਹੁਣ ਉਸ ਥਾਂ ਤੋਂ ਬਹੁਤ ਦੂਰ ਆ ਗਿਆ। ਇੱਕ ਦਿਨ 'ਚ ਉਹ ਚਾਹਵੇ ਵੀ ਤਾਂ ਉੱਥੇ ਨਹੀਂ ਜਾ ਸਕਦਾ। ਆਰਾਮ ਕਰਦਿਆਂ ਨੀਂਦ ਨੇ ਆ ਘੇਰਿਆ। ਨੀਂਦ ਤੋਂ ਬਾਅਦ ਜਦੋਂ ਜਾਗਿਆ ਤਾਂ ਦੁਪਹਿਰਾ ਕਾਫੀ ਢਲ ਗਿਆ ਸੀ। ਉਹ ਛੇਤੀ ਕਿਸੇ ਟਿਕਾਣੇ 'ਤੇ ਪਹੁੰਚਣਾ ਚਾਹੁੰਦਾ ਸੀ। ਉਸ ਨੂੰ ਬੋਹੜ ਨੇੜੇ ਇੱਕ ਘੋੜਾ ਚਰਦਾ ਨਜ਼ਰ ਆਇਆ। ਉਸ ਨੇ ਸੋਚਿਆ, ਅਗਲੇ ਸਫ਼ਰ ਲਈ ਉਹ ਘੋੜੇ ਦੀ ਸਵਾਰੀ ਕਿਉਂ ਨਾ ਕਰ ਲੇ। ਘੋੜੇ ਨੇ ਉਸ ਨੂੰ ਦੇਖ ਕੇ ਜਦੋਂ ਧਰਤੀ 'ਤੇ ਪੌੜ ਮਾਰਿਆ ਤਾਂ ਮੂਸਾ ਪੈਗੰਬਰ ਪਲਾਕੀ ਮਾਰ ਕੇ ਉਸ 'ਤੇ ਸਵਾਰ ਹੋ ਗਿਆ। ਸਾਰੇ ਸਾਹ ਰੋਕੀ ਉਸ ਦੀ ਗੱਲ ਸੁਣ ਰਹੇ ਸੀ। ਅੱਡੀ ਲੱਗਦੇ ਸਾਰ ਹੀ ਘੋੜਾ ਸਰਪੱਟ ਦੌੜਿਆ। ਘੜੀਆਂ ਕੋਹ ਕਰਦਾ ਉਹ ਭੱਜਿਆ ਜਾ ਰਿਹਾ ਸੀ। ਆਖਰ ਉਹ ਸਮਾਂ ਨੇੜੇ ਆ ਰਿਹਾ ਸੀ ਜਦੋਂ ਕਿਸੇ ਸਿਆਣੇ ਨੇ ਉਸ ਦੀ ਮੌਤ ਹੋਣੀ ਦੱਸੀ ਸੀ। ਬਜ਼ੁਰਗ ਇੱਕ ਪਲ ਰੁਕਿਆ, ਸਾਰਿਆਂ ਦੇ ਚਿਹਰਿਆਂ ਵੱਲ ਦੇਖਿਆ। ਉਸ ਨੇ ਆਪਣੀ ਤਸੱਲੀ ਕੀਤੀ ਕਿ ਸਾਰੇ ਜਣੇ ਉਸ ਦੀ ਗੱਲ ਨੂੰ ਬਹੁਤ ਗੌਰ ਨਾਲ ਸੁਣ ਰਹੇ ਨੇ। ਬਜ਼ੁਰਗ ਨੇ ਦੁਬਾਰਾ ਗੱਲ ਤੋਰੀ। ਜਦੋਂ ਉਹ ਸਮਾਂ ਆਇਆ, ਘੋੜਾ ਮੂਸਾ ਪੈਗੰਬਰ ਨੂੰ ਲੈ ਕੇ ਉਸੇ ਬੋਹੜ ਹੇਠ ਪਹੁੰਚ ਗਿਆ ਜਿੱਥੇ ਉਹਦੀ ਮੌਤ ਹੋਣ ਬਾਰੇ ਕਿਹਾ ਸੀ। ਉੱਥੇ ਬੈਠਾ ਇੱਕ ਆਦਮੀ ਵਕਤ ਟਪਾਉਣ ਲਈ ਗਿੱਲੀ ਮਿੱਟੀ ਨਾਲ ਖੇਡ ਰਿਹਾ ਸੀ। ਉਸ ਨੇ ਮਿੱਟੀ ਦਾ ਸ਼ੇਰ ਬਣਾਇਆ। ਕਹਿੰਦੇ ਨੇ ਜਦ ਹੋਣੀ ਬਾਰਦ ਹੋਣੀ ਹੋਵੇ, ਕੋਈ ਨਾ ਕੋਈ ਬਹਾਨਾ ਬਣ ਜਾਂਦਾ ਹੈ। ਬੰਦੇ ਨੇ ਸੋਚਿਆ, ਜੇ ਇਹਦੇ 'ਚ ਜਾਨ ਪੈ ਜੇ। ਕਰਨੀ ਰੱਬ ਦੀ ਮਿੱਟੀ ਦੇ ਸ਼ੇਰ 'ਚ ਜਾਨ ਪੈ ਗਈ। ਉਸ ਦਾ ਮੂੰਹ ਮੂਸੇ ਪੈਗੰਬਰ ਵੱਲ ਸੀ। ਸ਼ੇਰ ਨੇ ਸਾਹਮਣੇ ਬੈਠੇ ਮੂਸੇ ਦੇ ਪੰਜਾ ਮਾਰਿਆ, ਉਹਦੀ ਥਾਂ 'ਤੇ ਹੀ ਮੌਤ ਹੋ ਗਈ। ਸੋ ਮੌਤ ਤੋਂ ਕੋਈ ਨਹੀਂ ਬਚ ਸਕਿਆ।
ਪਰ ਹੋਇਆ ਇਹ ਲੋਹੜਾ। ਜਵਾਨ ਜਹਾਨ ਪੁੱਤ ਦਾ ਪਿਓ ਦੇ ਮੋਢਿਆਂ 'ਤੇ ਜਾਣਾ ਬਹੁਤ ਔਖਾ ਹੁੰਦਾ। ਬਜ਼ੁਰਗ ਦੀ ਕਥਾ ਸੁਣ ਦੋ ਜਣੇ ਜਾਣ ਲਈ ਔਲੇ। ਵੱਡਾ ਮਾਮਾ ਸ਼ਹਿਰੋਂ ਕੋਰੀਅਰ ਵਾਲਿਆਂ ਦੇ ਦਫ਼ਤਰੋਂ ਅਜੇ ਮੁੜਿਆ ਨਹੀਂ ਸੀ। ਸਾਰੇ ਜਣੇ ਤੁਰ ਗਏ। ਗੱਭਲਾ ਮਾਮਾ ਮੈਨੂੰ ਇਸ਼ਾਰਾ ਕਰ ਪੌੜੀਆਂ ਉਤਰਨ ਲੱਗਾ। ਸਾਨੂੰ ਪੌੜੀਆਂ ਤੋਂ ਉਤਰਦੇ ਦੇਖ ਮੇਰੀ ਘਰਵਾਲੀ ਵੀ ਬਾਹਰ ਆ ਗਈ। ਅਸੀਂ ਮਾਮੇ ਮਗਰ ਤੁਰ ਪਏ। ਗੱਭਲੀ ਮਾਮੀ ਵੀ ਸਾਡੇ ਪਿੱਛੇ ਆ ਪਹੁੰਚੀ। ਮਾਮਾ ਸਾਨੂੰ ਘਰੇ ਬਿਠਾ ਆਪ ਕਿਸੇ ਕੰਮ ਬਾਹਰ ਨਿਕਲ ਗਿਆ। ਮਾਮੀ ਰਸੋਈ ਵੱਲ ਹੋ ਗਈ। ਅਜੇ ਅਸੀਂ ਸੋਚ ਹੀ ਰਹੇ ਸਾਂ ਕਿ ਕੀ ਗੱਲਾਂ ਕਰੀਏ, ਇੰਨੇ ਨੂੰ ਛੋਟੇ ਮਾਮਾ ਮਾਮੀ ਵੀ ਆ ਗਏ। ਛੋਟੀਆਂ ਦੋਵੇਂ ਮਾਮੀਆਂ ਸਕੀਆਂ ਭੈਣਾਂ ਨੇ। ਸ਼ਾਇਦ ਇਸੇ ਕਰਕੇ ਦੋਹਾਂ ਭਰਾਵਾਂ ਦੀ ਵਾਹਵਾ ਨਿਭੀ ਜਾਂਦੀ ਹੈ। ਸਾਂਝਾ ਕਾਰੋਬਾਰ ਹੈ। ਗੰਗਾ ਨਗਰ ਚੱਲਦਾ ਕੰਮਕਾਜ ਉਹਨਾਂ ਦੋਹਾਂ ਨੇ ਸਾਂਭਿਆ ਹੋਇਆ। ਪਿੰਡ ਉਹਨਾਂ ਕੋਲ ਪੁਰਾਣਾ ਘਰ ਹੈ ਜਾਂ ਅੱਡੇ 'ਚ ਚਾਰ ਦੁਕਾਨਾਂ ਨੇ। ਘਰ ਨੂੰ ਇੱਧਰ ਖੁਸ਼ੀ ਗਮੀ ਮੌਕੇ ਆ ਖੋਲ੍ਹਦੇ ਨੇ। ਇੱਥੇ ਪਿੰਡ ਵਾਲਾ ਕਾਰੋਬਾਰ ਵੱਡਾ ਮਾਮਾ ਦੇਖਦਾ। ਪੰਜਾਬ 'ਚ ਭਾਵੇਂ ਵੱਡੀਆਂ ਟੈਨਰੀਆਂ ਨੇ, ਹੁਣ ਕੱਚਾ ਚਮੜਾ ਰੰਗਣ ਦਾ ਕਾਰੋਬਾਰ ਹਥਿਆ ਲਿਆ, ਪਰ ਮਾਮਾ ਫੇਰ ਵੀ ਮਾੜਾ ਮੋਟਾ ਹੋਰਾਂ ਦੀ ਦੇਖਾ ਦੇਖੀ ਤੋਰੀ ਜਾਂਦਾ ਹੈ। ਕਮਰੇ 'ਚ ਸਾਨੂੰ ਕੱਲਿਆਂ ਬੈਠਿਆਂ ਦੇਖ ਛੋਟੀ ਮਾਮੀ ਆ ਬੈਠੀ। ਮਾਮਾ ਅੱਡੇ 'ਚ ਦੁਕਾਨਾਂ ਵੱਲ ਗੇੜਾ ਮਾਰਨ ਬਹਾਨੇ ਬਾਹਰ ਚਲਾ ਗਿਆ। ਕਿਰਾਏਦਾਰਾਂ ਵੱਲ ਗੇੜਾ ਨਾ ਮਾਰੋ ਤਾਂ ਉਹ ਵੀ ਕਿਹੜਾ ਸਮੇਂ ਸਿਰ ਕਿਰਾਇਆ ਦਿੰਦੇ ਆ। ਮਾਮੀ ਨੇ ਮਾਮੇ ਦੇ ਜਾਣ ਨੂੰ ਜ਼ਰੂਰੀ ਦੱਸਣ ਲਈ ਗੱਲ ਤੋਰੀ। ਅੱਡੇ ਦੀਆਂ ਦੁਕਾਨਾਂ ਬਾਰੇ ਤਾਂ ਮੈਨੂੰ ਪਤਾ ਹੈ, ਪਰ ਇਹ ਨਹੀਂ ਸੀ ਪਤਾ ਕਿ ਤੁਹਾਡੇ ਕੋਲ ਵੀ ਨੇ। ਮੈਂ ਗੱਲ ਦਾ ਹੰਗਾਰਾ ਭਰਨ ਲਈ ਕਿਹਾ। ਪੁੱਤ, ਇਹ ਵੀ ਚੰਗੇ ਮੌਕੇ ਪਾਪਾ ਜਿਉਂਦੇ ਜੀ ਦੇ ਗਿਆ, ਨਹੀਂ ਤਾਂ ਵੱਡਿਆਂ ਨੇ ਇਹ ਵੀ ਦੱਬ ਜਾਣੀਆਂ ਸੀ। ਛੋਟੀ ਮਾਮੀ ਨੇ ਗੱਲ ਤੋਰੀ। ਤੁਹਾਡਾ ਹਿੱਸਾ ਭਲਾ ਉਹ ਕਿੱਦਾਂ ਦੱਬ ਸਕ ਤੁਹਾਡਾ ਹਿੱਸਾ ਭਲਾ ਉਹ ਕਿੱਦਾਂ ਦੱਬ ਜਾਂਦੇ? ਮੈਂ ਸਵਾਲ ਕੀਤਾ। ਰਾਜ, ਤੈਨੂੰ ਕੀ ਪਤਾ, ਤੂੰ ਅਜੇ ਨਿਆਣਾ ਹੈ। ਸਾਡੇ ਨਾਲ ਕੀ ਕੀ ਹੋਈਆਂ ਸਾਨੂੰ ਪਤਾ। ਇਹ ਤਾਂ ਅਸੀਂ ਆ ਜਿਹੜੇ ਰੌਲਾ ਨਹੀਂ ਪਾਉਂਦੇ। ਥੋੜ੍ਹੀਆਂ ਹੋਈਆਂ ਕਿਤੇ, ਕੀ ਕੀ ਦੱਸੀਏ? ਮਾਮੀ ਨੇ ਮੰਜੇ ਮਾਮੀ ਨੇ ਮੰਜੇ 'ਤੇ ਸੂਤ ਹੋ ਕੇ ਬਹਿੰਦਿਆਂ ਕਿਹਾ। ਮਾਮੀ ਦੀ ਗੱਲ ਸੁਣ ਮੈਂ ਵੀ ਇਕਾਗਰਚਿੱਤ ਹੋ ਗਿਆ। ਇੰਨੇ ਨੂੰ ਗਬਲੀ ਮਾਮੀ ਵੀ ਸਬਜ਼ੀ ਲਈ ਮਸਾਲਾ ਤਿਆਰ ਕਰ ਵੇਹਲ ਕੱਢ ਕੇ ਆ ਗਈ। ਰਸੋਈ 'ਚੋਂ ਸਾਡੀਆਂ ਗੱਲਾਂ ਸੁਣਦੀ ਉਹ ਵੀ ਜਿਵੇਂ ਭਰੀ ਪੀਤੀ ਹੋਵੇ। ਆਉਂਦੀ ਨੇ ਵੱਡੇ ਮਾਮੇ ਮਾਮੀ ਦੀਆਂ ਕੀਤੀਆਂ ਦਾ ਕਿੱਸਾ ਛੇੜ ਲਿਆ। ਵੱਡਿਆਂ ਦੇ ਵਿਨੋਦ ਨੇ ਜਿੱਥੇ ਹੁਣ ਕੋਠੀ ਪਾਈ ਐ, ਇਹ ਪਲਾਟ ਸਾਂਝਾ ਸੀ। ਜਿੱਥੇ ਪਸ਼ੂ ਬੰਨ੍ਹਦੇ ਆ, ਉਹਦੇ 'ਚ ਵੀ ਸਾਡਾ ਹਿੱਸਾ ਸੀ। ਬਾਹਰ ਵਾਲੀ ਤੇਰੀ ਮਾਸੀ ਨੇ ਜਦੋਂ ਵੱਡੀ ਕੁੜੀ ਦੇ ਵਿਆਹ 'ਤੇ ਇਹਨਾਂ ਦੀ ਰਾਹਦਾਰੀ ਘੱਲੀ, ਉਦੋਂ ਏਜੰਟ ਕਹਿਣ ਲੱਗਾ, ਖਬਰੀਂ ਇਹਨਾਂ ਦੀ ਆਪਣੀ ਚਾਲ ਹੀ ਸੀ। ਅਖੇ ਕੰਮ ਤਾਂ ਬਣਨਾ ਜੇ ਇਹਨਾਂ ਦੇ ਨਾਂ ਜ਼ਮੀਨ ਜਾਇਦਾਦ ਹੋਊ। ਵੀਹ ਪੱਚੀ ਸਾਲ ਹੋ ਗਏ ਹੁਣ ਤਾਂ। ਉਦੋਂ ਭਾਪੇ ਨੇ ਦੋਵੇਂ ਪਲਾਟ ਤੇ ਇੱਥੇ ਦਾ ਸਾਰਾ ਕਾਰੋਬਾਰ ਵੱਡੇ ਦੇ ਨਾਂ ਕਰਾਤਾ। ਕਹਿੰਦੇ ਬਾਅਦ 'ਚ ਭਰਾਵਾਂ ਨਾਲ ਆਪੇ ਸਮਝ ਲੇਗਾ। ਉਦੋਂ ਘਰੋਂ ਪੂਰੀ ਤਿਆਰੀ ਨਾਲ ਗਏ ਦੋਨੋਂ। ਜਿੱਦਾਂ ਸਿਖਾਇਆ ਸੀ ਏਜੰਟ ਨੇ, ਉੱਦਾਂ ਦਾ ਅਗਲਿਆਂ ਨੇ ਪੁੱਛਿਆ ਹੀ ਕੁਛ ਨਾ। ਹੋਰ ਹੀ ਗੱਲਾਂ ਕਰਦੇ ਰਹੇ। ਸਾਨੂੰ ਕੀ ਪਤਾ, ਆਪ ਹੀ ਆ ਕੇ ਦੱਸਦੇ ਸੀ। ਇੰਨਾ ਕੁਛ ਕਰਨ ਪਿੱਛੋਂ ਵੀ ਨਾਂਹ ਹੋ ਗਈ। ਲੋਹੜੇ ਦਾ ਖਰਚ ਕਰਕੇ ਸਾਰੇ ਟਿਕ ਕੇ ਬਹਿ ਗਏ। ਬਾਹਰਲੇ ਵੀ ਕਹਿੰਦੇ, ਚਲੋ ਕੋਈ ਨਹੀਂ, ਇੱਕ ਵਾਰ ਫੇਰ ਦੇਖਾਂਗੇ। ਦੋ ਕੁ ਸਾਲੀਂ ਪਾਪਾ ਪੂਰਾ ਹੋ ਗਿਆ। ਉਦੋਂ ਕਿਸੇ ਨੇ ਗੱਲ ਹੀ ਨਾ ਗੋਲੀ। ਮਾਮੀ ਨੇ ਸਾਡੇ ਸਾਰਿਆਂ ਵੱਲ ਨਜ਼ਰ ਘੁਮਾਈ। ਛੋਟੀ ਮਾਮੀ ਰਸੋਈ 'ਚ ਜਾ ਦੋ ਵਾਰ ਸਬਜ਼ੀ ਨੂੰ ਛੇੜਾ ਲਾ ਆਈ। ਫੇਰ ਉਹ ਆਟਾ ਗੁੰਨ੍ਹਣ ਜਾ ਲੱਗੀ। ਮਾਮੀ ਨੇ ਅੱਗੇ ਗੱਲ ਤੋਰ ਲਈ, ਤੁਹਾਡੀ ਮਾਸੀ ਵੀ ਵੱਡੇ ਤੇ ਹੀ ਭੁੱਜਦੀ ਐ ਬਈ ਜੇ ਇੱਕ ਵਾਰੀ ਨਾਂਹ ਹੋ ਗਈ ਕਿਸੇ ਹੋਰ ਦੇ ਕਾਗਜ਼ ਭੇਜ ਦੇ। ਨਹੀਂ, ਬਸ ਵੱਡਿਆਂ ਨੂੰ ਹੀ ਸੱਦਣਾ। ਪਤਾ ਨਹੀਂ ਇਹਨਾਂ ਤੋਂ ਕੀ ਗੰਢਾਂ ਖੁਲ੍ਹਾਉਣੀਆਂ। ਨਹੀਂ ਤਾਂ ਇਹ ਛੋਟੇ ਦੋਵਾਂ ਚੋਂ ਕੋਈ ਜਾ ਹੀ ਸਕਦਾ ਸੀ, ਪਰ ਕਾਹਨੂੰ, ਦਿਲ ਤਾਂ ਸਾਰਿਆਂ ਦਾ ਉਹਨਾਂ ਲਈ ਤੜਫਦਾ। ਉਸ ਨੇ ਰੋਸਾ ਜਿਹਾ ਦਿਖਾਇਆ। ਹਜੇ ਪਤਾ ਨਹੀਂ ਕੀ ਹੁੰਦਾ, ਇਹ ਤਾਂ ਛੇਤੀ ਇਹਨਾਂ ਦੇ ਢਿੱਡ ਦੀਆਂ ਬਾਹਰ ਆ ਗਈਆਂ। ਤੇਰੇ ਵੱਡੇ ਮਾਮੇ ਦਾ ਵਿਚਾਲਲਾ ਜਦੋਂ ਗਰੀਸ ਗਿਆ, ਇਹ ਤਾਂ ਲੱਗ ਪਏ ਭੰਨ ਤੜਿੱਕੇ ਕਰਨ। ਵੱਡਾ ਇੰਨੀ ਇਕੱਠ 'ਚ ਵਿਆਹ ਲਿਆ, ਛੋਟੇ ਨੂੰ ਗਰੀਸ ਭੇਜਣ ਲਈ ਪੈਸੇ ਸਾਂਝੇ ਕੰਮ 'ਚੋਂ ਲਾਏ। ਜਦੋਂ ਚਾਰ ਪੈਸੇ ਆਉਣ ਲੱਗੇ, ਅਖੇ ਸਾਨੂੰ ਅੱਡ ਕਰ ਦਿਓ, ਹੁਣ ਵੱਡਾ ਹੋ ਗਿਆ ਟੱਬਰ, ਫੇਰ ਵੀ ਇੱਕ ਦਿਨ ਹੋਣਾ ਹੀ ਹੈ। ਹੁਣ ਪਾਪਾ ਤਾਂ ਰਿਹਾ ਨਹੀਂ, ਬੀਬੀ ਦੇ ਜੀਂਦੇ ਜੀ ਕੰਮ ਨਿਬੜ ਜਾਏ, ਠੀਕ ਰਹੂ। ਉਹ ਦੇਖ ਜੇ ਸਭ ਕੁਝ, ਐਵੇਂ ਪਿਛਲਾ ਫਿਕਰ ਰਹੂ ਉਹਨੂੰ। ਮੇਰੀ ਸੱਸ ਤੇ ਬਾਹਰਲੀ ਮਾਸੀ ਦਾ ਨਾਂ ਲੈ ਕੇ ਕਹਿਣ ਲੱਗੀ, ਬੀਬੀ ਹੁਣੀ ਵੀ ਕਹਿਣ ਲੱਗੀਆਂ ਹੁਣੇ ਠੀਕ ਹੈ, ਬੀਬੀ ਦੇ ਹੁੰਦਿਆਂ ਸਭ ਆਪੋ ਆਪਣੇ ਟਿਕਾਣੇ ਬੈਠ ਜਾਣ। ਮਾਮੀ ਨੇ ਵਿੱਚੋਂ ਰੋਟੀ ਪਾਣੀ ਦਾ ਜਾਇਜ਼ਾ ਲੈਣ ਲਈ ਬੈਠੀ ਬੈਠੀ ਨੇ ਰਸੋਈ ਵੱਲ ਝਾਤੀ ਮਾਰੀ। ਮੁੜ ਰੁੱਖ ਸਿਰ ਹੁੰਦਿਆਂ ਉਹ ਕਹਿਣ ਲੱਗੀ, ਕੰਮਕਾਰ ਤਾਂ ਉਹਨੇ ਇੱਥੇ ਦਾ ਸਾਂਭ ਲਿਆ, ਸਾਨੂੰ ਉਹ ਦੇਤਾ, ਅਸੀਂ ਵੀ ਮੰਨ ਗਏ। ਜਦੋਂ ਪਲਾਟਾਂ ਦੀ ਤੇ ਸਾਂਝੇ ਘਰ ਚੋਂ ਉਹਦੇ ਮੁੰਡਿਆਂ ਤੇ ਕੀਤੇ ਖਰਚੇ ਦੀ ਗੱਲ ਤੋਰੀ ਤਾਂ ਸਾਫ਼ ਹੀ ਮੁੱਕਰ ਗਏ। ਬਥੇਰਾ ਰੌਲਾ ਪਾਇਆ, ਸਾਡੀ ਕਿਸੇ ਨਾ ਸੁਣੀ। ਬੀਬੀ ਹੁਰੀਂ ਵੀ ਕਹਿਣ ਸਾਰੀਆਂ, ਇਹ ਤਾਂ ਪਾਪਾ ਜਿੰਦੇ ਜੀ ਦੇ ਗਿਆ, ਇਹਦੇ 'ਚ ਤੁਹਾਡਾ ਕੋਈ ਰੌਲਾ ਨਹੀਂ। ਫੇਰ ਕਹਿੰਦੀਆਂ, ਕੋਈ ਨਾ, ਤੁਹਾਡਾ ਹੋਰ ਬਣ ਜੂ। ਉਹ ਕਬੀਲਦਾਰ ਭਾਰਾ ਏ। ਕੀ ਕਰ ਸਕਦੇ ਸੀ, ਸਬਰ ਕਰਕੇ ਬਹਿ ਗਏ। ਪੁੱਤ, ਬੰਦਾ ਭਾਵੇਂ ਜਿੰਨੀਆਂ ਮਰਜ਼ੀ ਚੁਸਤੀਆਂ ਵਰਤ ਲੇ, ਉੱਪਰ ਵਾਲਾ ਸਭ ਦੇਖਦਾ। ਐਵੇਂ ਤਾਂ ਨਹੀਂ ਸਿਆਣੇ ਕਹਿੰਦੇ, ਨੀਤ ਨੂੰ ਮੁਰਾਦਾਂ ਨੇ ਸਭ। ਇਹਨਾਂ ਨੂੰ ਪੂਰੀ ਆਸ ਏ ਵੀ ਗੱਲ ਬਣ ਜੂ, ਪਰ ਮੈਨੂੰ ਨਹੀਂ ਲੱਗਦਾ ਐਤਕੀਂ ਵੀ ਗੱਲ ਕਿਸੇ ਸਿਰੇ ਲੱਗੇ। ਮਾਮੀ ਵੀਜ਼ਾ ਨਾ ਲੱਗਣ ਦੀ ਭਵਿੱਖਬਾਣੀ ਕਰਦੀ ਅੰਦਰੋਂ ਪੂਰੀ ਖੁਸ਼ ਸੀ। ਨਾਲ ਹੀ ਮਾਮੀ ਕਹੀ ਜਾ ਰਹੀ ਸੀ, ਅਸੀਂ ਤਾਂ ਫੇਰ ਵੀ ਅਰਜ਼ੋਈਆਂ ਕਰੀ ਜਾਂਦੇ ਆਂ ਕਿ ਇਹਨਾਂ ਦਾ ਕੰਮ ਬਣ ਜੇ, ਇਹ ਕਿਸੇ ਪਾਸੇ ਲੱਗਣ ਤਾਂ ਅਗਲੇ ਸਾਡੇ ਬਾਰੇ ਵੀ ਕੁਝ ਸੋਚਣ। ਇੱਕ ਪਲ ਰੁਕ ਕੇ ਮਾਮੀ ਬੋਲੀ, ਪੁੱਤ ਇੱਥੇ ਹੀ ਐ ਸਾਰੇ ਲੇਖੇ ਜੋਖੇ, ਅਗਲਾ ਮੰਨੇ ਭਾਵੇਂ ਨਾ। ਬਾਹਰ ਗੇਟ ਖੜਕਿਆ ਤਾਂ ਮਾਮੀ ਉੱਠ ਕੇ ਗਈ। ਮੈਂ ਘਰ ਵਾਲੀ ਵੱਲ ਦੇਖਿਆ ਤਾਂ ਉਹ ਮੁਸਕਰਾ ਪਈ, ਪਰ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਅਸੀਂ ਚੁੱਪ ਹੀ ਰਹੇ। ਆਉਣ ਵਾਲਾ ਬਾਹਰੋਂ ਹੀ ਮੁੜ ਗਿਆ ਸੀ। ਮਾਮੀ ਮੁੜਦੀ ਰਸੋਈ 'ਚ ਚੱਕਰ ਲਾ ਆਈ। ਉਹ ਪਤਾ ਨਹੀਂ ਦੋਵੇਂ ਕਿੱਥੇ ਜਾ ਬੈਠੇ, ਆ ਜਾਂਦੇ ਤਾਂ ਰੋਟੀ ਖਾਣ ਬੈਠਦੇ। ਕਿੱਦਾਂ ਕਰੀਏ, ਉਡੀਕ ਲਈਏ ਕਿ ਨਿਬੇੜੀਏ ਕੰਮ, ਜਦੋਂ ਆਉਣਗੇ ਦੇਖੀ ਜਾਊ ਫੇਰ। ਜਿਵੇਂ ਉਹ ਸਾਡਾ ਹੁੰਗਾਰਾ ਉਡੀਕਦੀ ਹੋਵੇ। ਕੋਈ ਨਾ, ਰੁਕ ਜੋ, ਆ ਲੈਣ ਦਿਓ ਮਾਮਾ ਜੀ ਹੋਰਾਂ ਨੂੰ, ਮੇਰੀ ਘਰਵਾਲੀ ਨੇ ਕਿਹਾ। ਮੈਂ ਵੀ ਥੋੜ੍ਹਾ ਟਾਈਮ ਪਾਸ ਕਰਨ ਲਈ ਉੱਠ ਕੇ ਵਾਸ਼ਰੂਮ ਚਲਾ ਗਿਆ। ਬਾਕੀ ਰਿਸ਼ਤੇਦਾਰ ਤਾਂ ਆਉਂਦੇ, ਥੋੜ੍ਹਾ ਚਿਰ ਰੁਕਦੇ ਤੇ ਮੁੜ ਜਾਂਦੇ। ਅਸੀਂ ਸੱਸ ਸਹੁਰੇ ਨੂੰ ਉਡੀਕਦੇ ਰਹੇ ਕਿ ਉਹਨਾਂ ਦੇ ਨਾਲ ਹੀ ਸਹੁਰਿਆਂ ਨੂੰ ਚਲੇ ਜਾਵਾਂਗੇ, ਪਰ ਪਤਾ ਨਹੀਂ ਕਿਉਂ ਉਹ ਆਏ ਨਾ। ਅਸੀਂ ਵੀ ਹੁਣ ਰੋਟੀ ਖਾ ਕੇ ਤੁਰਨ ਬਾਰੇ ਵਿਚਾਰ ਬਣਾਈ ਸੀ। ਮੈਂ ਮੁੜ ਕੇ ਕਮਰੇ 'ਚ ਆਇਆ ਤਾਂ ਫੇਰ ਵੱਡੇ ਮਾਮਾ ਮਾਮੀ ਦੇ ਇੰਗਲੈਂਡ ਵੀਜ਼ੇ ਦੀ ਗੱਲ ਚੱਲ ਪਈ। ਹੁਣ ਛੋਟੀ ਮਾਮੀ ਵਿਹਲੀ ਹੋ ਕੇ ਆ ਗਈ ਸੀ। ਕਹਿਣ ਲੱਗੀ, ਦੇਖ ਲੈ, ਹੈ ਉਹਨਾਂ ਨੂੰ ਕੋਈ ਬਈ ਘਰੇ ਸੌ ਆਉਂਦਾ ਜਾਂਦਾ, ਸਵੇਰ ਦੇ ਗਏ ਨਹੀਂ ਮੁੜੇ ਅਜੇ ਸ਼ਹਿਰੋਂ, ਉੱਥੇ ਹੀ ਛਾਉਣੀ ਪਾ ਕੇ ਬਹਿ ਗਏ। ਪਤਾ ਲੱਗਣ ਤੇ ਜਿੱਦਣ ਅਸੀਂ ਆਏ ਭਾਜੀ ਉੱਦਣ ਵੀ ਕਾਗਜ਼ ਜਿਹੇ ਚੱਕੀ ਫਿਰਦਾ ਰਿਹਾ। ਅੱਜ ਪਿੱਛੋਂ ਕਿੰਨੇ ਰਿਸ਼ਤੇਦਾਰ ਆ ਕੇ ਮੁੜ ਗਏ। ਜੇ ਅਸੀਂ ਨਾ ਆਏ ਹੁੰਦੇ ਕੌਣ ਦੇਖਦਾ, ਤੁਸੀਂ ਕਿਹਦੇ ਕੋਲ ਆ ਕੇ ਬਹਿੰਦੇ? ਮਾਮੀ ਨੇ ਜਿਵੇਂ ਸਾਨੂੰ ਜਚਾਇਆ ਹੋਵੇ ਕਿ ਤੁਹਾਡੀ ਮਾਂ ਵੀ ਉਹਨਾਂ ਦਾ ਪੱਖ ਪੂਰਦੀ ਏ ਵੱਡੀ ਮਗਰ ਲੱਗ ਕੇ, ਪਰ ਆਏ ਗਏ ਦੀ ਦੇਖਭਾਲ ਤਾਂ ਅਸੀਂ ਕਰਦੇ ਹਾਂ ਹੁਣ। ਇਹ ਤਾਂ ਹੈ ਜੀ, ਮੈਂ ਹਲਕਾ ਜਿਹਾ ਹੁੰਗਾਰਾ ਭਰਿਆ। ਮਾਮੇ ਹੁਰੀਂ ਮੁੜੇ ਤਾਂ ਅਸੀਂ ਰੋਟੀ ਖਾ ਕੇ ਤੁਰਨ ਲੱਗੇ। ਦਿਨ ਢਲ ਰਿਹਾ ਸੀ। ਸੋਚਿਆ ਜਾਂਦੇ ਜਾਂਦੇ ਵੱਡੇ ਮਾਮੇ ਨੂੰ ਮਿਲ ਹੀ ਚੱਲੀਏ। ਸਾਡੇ ਜਾਂਦਿਆਂ ਮਾਮਾ ਆਇਆ।
ਸਾਡੇ ਜਾਂਦਿਆਂ ਮਾਮਾ ਆਇਆ ਬੈਠਾ ਸੀ। ਵਿਹੜੇ ਦੀਆਂ ਜਨਾਨੀਆਂ ਜਾ ਚੁੱਕੀਆਂ ਸਨ। ਸਾਨੂੰ ਵਿਹੜੇ ਵੜਦੇ ਦੇਖ ਮਾਮਾ ਕਾਗਜ਼ ਪੱਤਰ ਸਮੇਟਣ ਲੱਗਾ। ਅੰਦਰ ਵੜ ਮਾਮੇ ਦੇ ਗੋਡੀਂ ਹੱਥ ਲਾ ਮੈਂ ਬੈਠਾ ਤਾਂ ਮਾਮੀ ਕਹਿਣ ਲੱਗੀ, "ਉੱਦਾਂ ਤਾਂ ਤੁਹਾਡੇ ਮੋਹਰੇ-ਮੋਹਰੇ ਗਿਆ ਮੁੰਡਾ ਕਾਗਜ਼ ਦੇਖਦਾ, ਪਰ ਕੀ ਪਤਾ ਕਈ ਵਾਰੀ ਬੰਦੇ ਦੇ ਨਹੀਂ ਦਿਮਾਗ 'ਚ ਗੱਲ ਪੈਂਦੀ। ਰਾਜ ਪੁੱਤ, ਤੂੰ ਦੇਖ ਤਾਂ ਸੁਆਰ ਕੇ।" ਮਾਮੇ ਤੋਂ ਕਾਗਜ਼ ਫੜ ਮਾਮੀ ਨੇ ਮੇਰੇ ਵੱਲ ਵਧਾਏ। ਮੈਂ ਕਾਗਜ਼ ਫੜ ਦੇਖਣ ਲੱਗਾ। ਰਿਫਿਊਜ਼ਲ ਦੇ ਕਈ ਕਾਰਨ ਲਿਖੇ ਸਨ। ਮਾਸੀ ਦੀ ਕੁੜੀ ਦੇ ਵਿਆਹ ਵੇਲੇ ਦੀ ਵੀ ਕੇਸ ਹਿਸਟਰੀ ਸੀ। ਮੈਂ ਮੋਟਾ-ਮੋਟਾ ਦੇਖ ਕੇ ਦੱਸਿਆ ਤਾਂ ਮਾਮੀ ਦੇ ਕਾਗਜ਼ ਫੜਾਉਣ ਵੇਲੇ ਜਿਹੜੀ ਮਾੜੀ-ਮੋਟੀ ਆਸ ਜਾਗੀ ਸੀ, ਉਹ ਵੀ ਉੱਡ ਗਈ। ਐਤਕੀਂ ਤਾਂ ਪੱਕੀ ਉਮੀਦ ਸੀ। ਫੇਰ ਹਉਕਾ ਭਰ ਕੇ ਕਹਿਣ ਲੱਗੀ, "ਸਾਡੇ ਤਾਂ ਲੇਖ ਹੀ ਖੋਟੇ ਆ।" ਗੱਲਾਂ ਕਰਦਿਆਂ ਮਾਮੀ ਚਾਹ ਬਣਾ ਲਿਆਈ। ਚਾਹ ਪੀਂਦਿਆਂ ਤੇ ਗੱਲਾਂ ਕਰਦਿਆਂ ਕਾਫ਼ੀ ਸਮਾਂ ਲੰਘ ਗਿਆ। ਮਾਮੀ ਦੀ ਘੁੰਡੀ ਅਜੇ ਵੀਜ਼ੇ 'ਤੇ ਅੜੀ ਹੋਈ ਸੀ। ਪਿੱਛੋਂ ਹੀ ਉਹ ਪੁੱਛਣ ਲੱਗੀ, "ਹੁਣ ਨਹੀਂ ਕੁਛ ਹੋ ਸਕਦਾ?" ਆਪਣੀ ਸਮਝ ਮੁਤਾਬਕ ਇਹੋ ਜਿਹੇ ਕੇਸਾਂ ਬਾਰੇ ਸੁਣੀਆਂ ਸੁਣਾਈਆਂ ਗੱਲਾਂ ਦੇ ਆਧਾਰ 'ਤੇ ਮੈਂ ਕਿਹਾ, "ਮਾਸੀ ਹੁਰੀਂ ਉੱਧਰੋਂ ਅਪੀਲ ਕਰਕੇ ਦੇਖ ਲੈਣ, ਸ਼ਾਇਦ ਗੱਲ ਬਣ ਜੇ। ਅਜੇ ਬਥੇਰੇ ਦਿਨ ਪਏ ਨੇ ਸਸਕਾਰ 'ਚ ਵੈਸੇ।" ਮੇਰੀ ਗੱਲ ਸੁਣ ਮਾਮੀ ਦੇ ਚਿਹਰੇ 'ਤੇ ਥੋੜ੍ਹੀ ਜਿਹੀ ਆਸ ਝਲਕੀ। ਨਿੱਕੀਆਂ ਮੋਟੀਆਂ ਗੱਲਾਂ ਕਰਦਿਆਂ ਛੋਟੇ ਮਾਮੇ ਤੇ ਮਾਮੀਆਂ ਵੀ ਆ ਗਏ। ਸਾਰੇ ਆਪੋ ਆਪਣੇ ਢੰਗ ਨਾਲ ਵੀਜ਼ਾ ਨਾ ਲੱਗਣ ਦੇ ਕਾਰਨ ਤਲਾਸ਼ਣ ਲੱਗੇ। ਕੋਈ ਕੋਈ ਅਫ਼ਸੋਸ ਕਰਨ ਆਉਣ ਲੱਗਾ ਤਾਂ ਦੋਨੋਂ ਮਾਮੇ ਮਾਮੀਆਂ ਉਹਨਾਂ ਕੋਲ ਜਾ ਕੇ ਬੈਠਣ ਲਈ ਉੱਠੇ। ਉੱਠਦੇ ਸਮੇਂ ਗਬਲੀ ਮਾਮੀ ਨੇ ਮੇਰੇ ਵੱਲ ਗਹੁ ਨਾਲ ਦੇਖਿਆ, ਜਿਵੇਂ ਕਹਿ ਰਹੀ ਹੋਵੇ, ਹੋਈ ਕਿ ਨਾ ਮੇਰੀ ਗੱਲ ਸੱਚੀ? ਕੁਵੇਲਾ ਹੁੰਦਾ ਦੇਖ ਅਸੀਂ ਜਾਣ ਲਈ ਉੱਠੇ। ਤੁਰਨ ਤੋਂ ਪਹਿਲਾਂ ਮੈਂ ਮਾਮੇ ਨਾਲ ਹਮਦਰਦੀ ਜਿਹੀ ਦਿਖਾਉਂਦਿਆਂ ਕਿਹਾ, "ਚੰਗਾ ਮਾਮਾ ਜੀ, ਜੋ ਹੋਇਆ ਬਹੁਤ ਮਾੜਾ ਹੋਇਆ।" ਮੇਰਾ ਭਾਵ ਉਹਨਾਂ ਨੂੰ ਵੀਜ਼ਾ ਨਾ ਲੱਗਣ ਦੇ ਸਦਮੇ 'ਚੋਂ ਉਭਾਰਨਾ ਸੀ। ਭਾਣਜੇ ਦੀ ਮੌਤ ਦੇ ਗਮ ਤੋਂ ਬਾਅਦ ਇਹ ਤਾਜ਼ਾ ਸੱਟ ਸੀ। "ਮਾੜਾ ਤਾਂ ਹੋਇਆ ਹੀ ਏ, ਹੁਣ ਕੀ ਕਰ ਸਕਦੇ ਹਾਂ?" ਮਾਮੇ ਨੇ ਸਮਝਿਆ ਖ਼ਬਨੀ ਮੈਂ ਮੌਤ ਬਾਰੇ ਗੱਲ ਕਰਦਾਂ। ਉਹ ਕਹਿਣ ਲੱਗੇ, "ਉਹਦੇ ਵੀ ਪੈਰ ਚੁੱਕੇ ਹੋਏ ਸੀ। ਜਦੋਂ ਦਾ ਉੱਠਿਆ ਸਾਡੀ ਭੈਣ ਨੂੰ ਕੋਈ ਸੁੱਖ ਨਹੀਂ ਦਿੱਤਾ। ਆਪਣੀ ਵਿਆਹੀ ਵਰੀ ਛੱਡ ਕੇ ਗੋਰੀ ਮਗਰ ਤੁਰਿਆ ਫਿਰਦਾ ਰਿਹਾ, ਉੱਪਰੋਂ ਸ਼ਰਾਬੀ ਲੋਹੜੇ ਦਾ। ਭੈਣ ਦੁਖੀ ਰਹੀ ਸਾਰੀ ਉਮਰ ਉਹਦੇ ਹੱਥੋਂ।" ਮਾਮੇ ਨੇ ਝੋਰਾ ਜਿਹਾ ਕੀਤਾ। ਸੁਣ ਕੇ ਮੈਂ ਸੋਚਿਆ, ਮਾਮਾ ਮਾਮੀ ਏਸੇ ਭਾਣਜੇ ਦੇ ਕਿਰਿਆ ਕਰਮ ਉੱਤੇ ਜਾਣ ਲਈ ਤਰਲੋ ਮੱਛੀ ਹੋ ਰਹੇ ਨੇ ਜਾਂ।